ਹਾਂਜੀ ਪਿਆਰੇ ਵਿਦਿਆਰਥੀਓ, ਜੋ 12ਵੀਂ ਦੇ ਨਤੀਜਿਆਂ ਦੀ ਤੁਸੀਂ ਬੜੇ ਲੰਬੇ ਸਮੇਂ ਤੋਂ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੇ ਹੋਗੇ ਤੇ ਕੱਲ੍ਹ ਨੂੰ ਨਤੀਜੇ ਜਿਹੜੇ ਜਾਰੀ ਹੋਣ ਜਾ ਰਹੇ ਨੇ, ਆਓ ਦੇਖੀਏ ਖਬਰ ਵਿੱਚ। PSEB class ਜਿਹੜਾ 12ਵੀਂ ਜਿਹਦਾ ਰਿਜ਼ਲਟ ਕਦ ਆਊਟ ਹੋਏਗਾ। ਪੰਜਾਬ ਬੋਰਡ 12ਵੀਂ ਨਤੀਜੇ ਕੱਲ੍ਹ ਹੋਣਗੇ ਜਾਰੀ, ਯਾਨੀ ਕਿ ਪਲੱਸ 2 ਦੇ। ਚੰਡੀਗੜ੍ਹ ਜੌਬਸ ਆਫ ਟੁਡੇ ਨੇ ਜਿਹੜੀ ਖਬਰ ਛਾਪੀ ਹੈ। ਪੰਜਾਬ ਸਕੂਲ ਸਿੱਖਿਆ ਬੋਰਡ PSEB ਨੇ ਮਾਰਚ 2025 ਸੈਸ਼ਨ ਲਈ ਸੀਨੀਅਰ ਸੈਕੰਡਰੀ ਪਲੱਸ 2 ਪ੍ਰੀਖਿਆਵਾਂ ਦੇ ਨਤੀਜਿਆਂ ਦੇ ਐਲਾਨ ਦੀ ਤਰੀਕ ਦੱਸ ਦਿੱਤੀ ਆ। ਬੋਰਡ ਵੱਲੋਂ ਕੀਤੀ ਗਈ ਇੱਕ ਅਧਿਕਾਰਤ ਘੋਸ਼ਣਾ ਅਨੁਸਾਰ ਵਿਦਿਆਰਥੀ ਬੁੱਧਵਾਰ 14 ਮਈ 2025 ਨੂੰ ਆਪਣੇ ਨਤੀਜਿਆਂ ਦੀ ਉਮੀਦ ਕਰ ਸਕਦੇ ਹਨ, ਜਿਹੜੀ ਕਿ ਕੱਲ੍ਹ ਜਿਹੜਾ 14 ਮਈ ਹੋਣ ਜਾ ਰਹੀ ਆ ਤੇ ਨਤੀਜਾ ਜਿਹੜਾ 12ਵੀਂ ਦਾ ਜਿਹੜੀ ਕਾਫੀ ਹੱਦ ਤੱਕ ਸੰਭਾਵਨਾ ਵੀ ਆਏਗਾ। ਬੋਰਡ ਦੇ ਵਿੱਦਿਆ ਭਵਨ ਫੇਜ਼ 8 SAS ਨਗਰ ਮੋਹਾਲੀ ਸਥਿਤ ਪਲੇਟਫਾਰਮ ਤੇ ਦਿਖਾਈ ਗਈ ਘੋਸ਼ਣਾ ਨੇ ਪੁਸ਼ਟੀ ਕੀਤੀ ਹੈ ਕਿ ਨਤੀਜੇ ਕੱਲ੍ਹ ਸ਼ਾਮ 4 ਵਜੇ ਤੋਂ ਬਾਅਦ ਵਿਦਿਆਰਥੀਆਂ ਅਤੇ ਆਮ ਲੋਕਾਂ ਲਈ ਉਪਲਬਧ ਹੋਣਗੇ। ਜਿਨ੍ਹਾਂ ਵਿਦਿਆਰਥੀਆਂ ਨੇ ਮਾਰਚ 2025 ਵਿੱਚ ਪ੍ਰੀਖਿਆਵਾਂ ਦਿੱਤੀਆਂ ਸਨ, ਉਹਨਾਂ ਨੂੰ ਸਲਾਹ ਦਿੱਤੀ ਜਾਂਦੀ ਹੈ ਕਿ ਜਦੋਂ ਲਿੰਕ ਐਕਟਿਵ ਹੋ ਜਾਵੇ ਤਾਂ ਆਪਣੇ ਰੋਲ ਨੰਬਰ ਜਾਂ ਲੋੜੀਂਦੇ ਵੇਰਵੇ ਤਿਆਰ ਰੱਖਣ। ਪੰਜਾਬ ਭਰ ਦੇ ਹਜ਼ਾਰਾਂ ਵਿਦਿਆਰਥੀਆਂ ਲਈ ਇਹ ਐਲਾਨ ਬਹੁਤ ਮਹੱਤਵਪੂਰਨ ਆ, ਜੋ ਆਪਣੇ ਇੰਟਰਮੀਡੀਏਟ ਪ੍ਰੀਖਿਆ ਦੇ ਨਤੀਜਿਆਂ ਦਾ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਹਨ। PSEB ਸੰਭਾਵਿਤ ਤੌਰ ਤੇ ਆਪਣੀ ਅਧਿਕਾਰਤ ਵੈਬਸਾਈਟ ਤੇ ਹੋਰ ਪਲੇਟਫਾਰਮਾਂ ਰਾਹੀਂ ਨਤੀਜੇ ਦੇਖਣ ਦੇ ਵੇਰਵੇ ਪ੍ਰਦਾਨ ਕਰੇਗਾ। ਵਿਦਿਆਰਥੀਆਂ ਨੂੰ ਨਤੀਜਿਆਂ ਤੱਕ ਪਹੁੰਚ ਪ੍ਰਕਿਰਿਆ ਬਾਰੇ ਸਭ ਤੋਂ ਸਹੀ ਅਤੇ ਸਮੇਂ ਸਿਰ ਜਾਣਕਾਰੀ ਲਈ ਅਧਿਕਾਰਤ PSEB channel check ਕਰਨ ਲਈ ਜਿਹੜਾ ਉਤਸ਼ਾਹਤ ਕੀਤਾ ਜਾ ਸਕਦਾ। ਸੋ ਕੱਲ੍ਹ ਜਿਹੜਾ ਨਤੀਜਿਆਂ ਦਾ ਐਲਾਨ ਹੋਣਾ ਇਸ ਖਬਰ ਦੇ ਮੁਤਾਬਕ 14 ਮਈ ਨੂੰ, ਇਸ ਕਰਕੇ ਤੁਸੀਂ ਆਪਣਾ ਰੋਲ ਨੰਬਰ ਜਿਹੜਾ ਤਿਆਰ ਰੱਖੋ ਸਾਰਾ ਤੇ ਵੱਧ ਤੋਂ ਵੱਧ ਜਿਹੜੀ ਵੀਡੀਓ ਵਿਦਿਆਰਥੀਆਂ ਤੱਕ ਜਿਹੜਾ ਭੇਜੋ ਅੱਗੇ, ਤਾਂ ਕਿ ਉਹਨਾਂ ਨੂੰ ਪਤਾ ਲੱਗ ਸਕੇ ਵੀ ਕੱਲ੍ਹ ਨਤੀਜਾ ਆ ਰਿਹਾ। ਜੇਕਰ ਚੈਨਲ ਤੇ ਨਵੇਂ ਆਏ ਤਾਂ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹਰ ਤਰ੍ਹਾਂ ਦੀ ਜਿਹੜੀ ਜਾਣਕਾਰੀ ਤੁਹਾਡੀ ਜਿਹੜੀ ਸੇਵਾ ਦੇ ਪਹੁੰਚਾ ਸਕੀਏ। ਇਸ ਕਰਕੇ ਜਿਹੜਾ ਹੈ ਕੱਲ੍ਹ ਨਤੀਜਿਆਂ ਦਾ ਐਲਾਨ ਹੋਣ ਦੀ ਪੂਰੀ ਸੰਭਾਵਨਾ ਹੈ 12ਵਿਆਂ ਦੀ, 14 ਮਈ 2025 ਨੂੰ 12ਵੀਂ ਕਲਾਸ ਦੇ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।